ਉੱਠ। ਮੇਰੇ ਸਾਹਮਣੇ ਕੁਰਸੀ ਪਈ ਹੁੰਦੀ ਸੀ, ਉੱਥੇ ਬਹਿ ਜਾਂਦਾ ਸੀ ਤੇ ਆਪਣਾ ਟੌਰਚਰ, ਗਾਲਾਂ ਗੰਦੀਆਂ ਗੰਦੀਆਂ ਕੱਢਣੀਆਂ ਮੈਨੂੰ, ਇੰਨੀਆਂ ਕੁ ਗੰਦੀਆਂ ਕਿ ਮੈਂ ਬੋਲ ਵੀ ਨਹੀਂ ਸਕਦੀ। ਹਾਰ ਕੇ ਮੈਨੂੰ ਇਹਨੇ ਰੰਡੀ ਰੰਡੀ ਦੀ ਵੀ ਗਾਲ ਕੱਢੀ ਤੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਇਹਦੇ ਕੋਲ ਇੰਨਾ ਕੁ ਡਰ ਗਈ ਸੀ, ਪਹਿਲੇ ਤੈਨੂੰ ਮੈਂ ਜਵਾਬ ਸਵਾਲ ਦੇ ਦਿੰਦੀ ਸੀ ਕਿਸੇ ਗੱਲ ਦਾ, ਕਿਸੇ ਦਾ, ਫਿਰ ਮੈਂ ਇਹਨੂੰ ਦੇਣਾ ਬੰਦ ਕਰ ਦਿੱਤਾ ਕਿਉਂਕਿ ਮੈਂ ਇੱਕ ਡਿਪਰੈਸ਼ਨ ਦੀ ਮੈਨੂੰ ਆਉਣ ਲੱਗਦਾ ਸੀ ਮੈਂ ਮਰ ਹੀ ਜਾਣਾ। ਫਿਰ ਮੈਂ ਡਾਕਟਰ ਇੱਥੇ ਅਹ, ਹੈਗਾ ਨਿਊਰੋ ਦਾ ਡਾਕਟਰ, ਡਾਕਟਰ ਮੈਨੂੰ ਨਾਂ ਭੁੱਲ, ਮੈਡੀਕਲ ਹਸਪੀਟਲ ਦੇ ਸਾਹਮਣੇ ਵਿਕਾਸ ਸ਼ਰਮਾ, ਉਹਨੂੰ ਦਿਖਾਇਆ।
ਡਾਕਟਰ ਵਿਕਾਸ।
ਪਹਿਲੇ ਇੱਕ ਦਿਨ ਮੈਨੂੰ ਉਹ ਦਿਖਾਇਆ ਕਿ ਪਹਿਲੇ ਮੇਰੀ ਹਾਰਟ ਬੀਟ ਬਹੁਤ ਤੇਜ਼ ਹੋ ਗਈ ਤੇ ਰਤਨ ਸਿੰਘ ਚੌਂਕ ਡ- ਭਾਟੀਆ ਹੌਸ ਦਾ ਹਾਰਟ ਸਪੈਸ਼ਲਿਸਟ ਹੈ, ਉਹਨਾਂ ਨੂੰ ਦਿਖਾਇਆ ਤੇ ਉਹ ਕਹਿੰਦੇ, ਉਹਨਾਂ ਨੇ ਮੇਰੀ ਈਸੀਜੀ ਵੀ ਕੀਤੀ, ਉਹ ਵੀ ਕੀਤੀ, ਕਹਿੰਦੇ ਆਂਟੀ ਸੋਚਿਆ ਨਾ ਕਰੋ, ਦਿਮਾਗ ਤੇ ਪ੍ਰੈਸ਼ਰ ਹੈਗਾ ਤੁਹਾਡਾ। ਫਿਰ ਮੈਂ ਠੀਕ ਨਹੀਂ ਹੋਈ। ਫਿਰ ਮੈਂ ਡਾਕਟਰ ਵਿਕਾਸ ਸ਼ਰਮਾ ਨੂੰ ਦਿਖਾਇਆ ਤੇ ਉਹਦੀਆਂ ਦਵਾਈਆਂ ਹੁਣ ਮੈਨੂੰ ਡਿਪਰੈਸ਼ਨ ਦੀਆਂ ਚੱਲ ਰਹੀਆਂ। ਮੈਂ ਜ਼ਿੰਦਗੀ 'ਚ ਕਦੀ ਇੱਕ ਦਵਾਈ ਨਹੀਂ ਸੀ ਖਾਧੀ। ਇੰਨੇ ਇੰਨੇ ਮੈਨੂੰ ਟੌਰਚਰ, ਇੰਨੀਆਂ ਇੰਨੀਆਂ ਗੰਦੀਆਂ ਗਾਲਾਂ, ਰੋਜ਼ ਥੁੱਕਾਂ ਪਾਣੀਆਂ, ਡੁੱਬ ਮਰ ਐਚ ਸ਼ਰੂਪ ਨਕਾ ਡੁੱਬ ਮਾਰਿਆ ਇਹਦੇ 'ਚ। ਮੈਂ ਕਿਹਾ ਅੱਛਾ ਕੋਈ ਗੱਲ ਨਹੀਂ। ਮੈਂ ਡਰ ਡਰ ਕੇ ਇਹਦੇ ਕੋਲ, ਜੇ ਮੇਰੇ ਘਰ ਕੋਈ ਮੇਰੇ ਪਰਿ- ਜਨਵਰੀ ਤੋਂ ਲੈ ਕੇ ਅੱਜ ਤੱਕ ਮੇਰੇ ਪਰਿਵਾਰ, ਮੇਰੇ ਪੇਕਿਓਂ, ਮੇਰੀ ਨੂੰਹ, ਮੇਰਾ ਕੋਈ ਨਹੀਂ ਆਂਦਾ, ਸਿਰਫ ਰਾਘਵ ਆਇਆ ਇੱਕ ਦੋ ਵਾਰੀ। ਗਾਲਾਂ ਉਹਨੂੰ ਵੀ ਕਹਿਣਾ, ਹੈਲੋ, ਹਾਂ ਦੇਖ ਮੈਂ ਤੇਰੀ ਮਾਂ ਨੂੰ ਗਾਲਾਂ ਕੱਢ ਰਿਹਾ ਕਰ, ਉਹਨੂੰ ਗਾਲਾਂ ਕੱਢ ਕੱਢ ਕੇ, ਦੇਖ ਮੈਂ ਤੇਰੀ ਮਾਂ ਨੂੰ ਵੀ ਕੱਢ ਰਿਹਾ ਗਾਲਾਂ, ਹੁਣ ਕਿਉਂ ਨਹੀਂ ਤੂੰ ਆ ਰਿਹਾ, ਆ ਬਚਾ ਹੁਣ ਆਪਣੀ ਮਾਂ ਨੂੰ। ਤੇ ਮੈਂ ਕਹਿੰਦਾ ਰਘੂ।